ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ, ਘਰ ਪਰਿਵਾਰ ਸਾਰੇ ਸੈੱਟ ਆ? ਲੋ ਬਾਬਿਓ, ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ ਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਆਂ ਆਪਣੇ ਜਾਨਵਰਾਂ ਸਾਰਿਆਂ ਦਾ ਸ਼ੌਂਕ। ਆਪਣੇ ਬਹੁਤ ਮੀਂਹ ਪੈਣ ਡਿਆ ਵਾ, ਤੇ ਦੱਸਿਓ ਕਿਹੜੇ ਕਿਹੜੇ ਪਿੰਡ ਮੀਂਹ ਪੈਣ ਡਿਆ, ਕਮੈਂਟ ਕਰਕੇ ਦੱਸਿਓ। ਵੱਧ ਤੋਂ ਵੱਧ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਲੋੜ ਆ। ਚਲੋ ਜੀ, ਆਪਾਂ ਤੁਹਾਨੂੰ ਕਰਾਉਂਦੇ ਆਂ ਸ਼ੌਂਕ ਆਪਣੇ ਸਾਰੇ ਜਾਨਵਰਾਂ ਦਾ। ਪਹਿਲਾਂ ਕਰੋ ਚੈੱਕ ਬਾਬਿਓ, ਐ ਮੀਂਹ ਪੈਣ ਡਿਆ ਆਪਣੇ, ਹੁਣ ਹਟਿਆ ਵਾ ਥੋੜ੍ਹਾ ਜਿਹਾ। ਇੱਧਰ ਆਪਣੀਆਂ ਬੱਕਰੀਆਂ ਵਾ, ਕਰੋ ਚੈੱਕ, ਦੱਸਿਓ ਕਿੱਦਾਂ ਦੀਆਂ ਲੱਗੀਆਂ। ਅੱਜ ਤੁਹਾਨੂੰ ਆਪਾਂ ਕਰਾਉਂਦੇ ਆਂ ਆਪਣੇ ਕਬੂਤਰਾਂ ਦਾ ਸ਼ੌਂਕ, ਨਾਲ ਆਪਾਂ ਜਿਹੜੀ ਕੁਕੜੀ ਆਂਡੇ ਤੇ ਬਹਾਈ ਆ, ਤੁਹਾਨੂੰ ਉਹਦਾ ਵੀ ਸ਼ੌਂਕ ਕਰਾਉਂਦੇ ਆਂ। ਆਪਣਾ ਮਾਲ ਡੰਗਰ ਆ, ਕਰੋ ਚੈੱਕ ਬਾਬਿਓ, ਪੱਠੇ ਖਾਈ ਜਾਂਦੇ ਆ, ਤੂੜੀ ਪਾਈ ਆ, ਪੱਠੇ ਨਹੀਂ ਪਾਏ ਆਪਾਂ ਇਹਨਾਂ ਨੂੰ। ਦੱਸਿਓ ਕਿੱਦਾਂ ਦੇ ਲੱਗੇ ਆਪਣਾ ਮਾਲ ਡੰਗਰ ਤੁਸੀਂ। ਆਹ ਆਪਣੀ ਵੱਛੀ ਆ, ਬੱਕਰੀਆਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆਂ। ਅਜੇ ਬਾਬਿਓ ਮੀਂਹ ਪੈਣ ਡਿਆ ਵਾ, ਦੱਸਿਓ ਕਿਹੜੇ ਕਿਹੜੇ ਪਿੰਡ 'ਚ ਮੀਂਹ ਪੈਣ ਡਿਆ। ਚਲੋ ਤੁਹਾਨੂੰ ਆਪਾਂ ਆਪਣੇ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆਂ, ਨਾਲ ਜਿਹੜੀ ਕੁਕੜੀ ਆਪਾਂ ਆਂਡਿਆਂ ਤੇ ਬਹਾਈ ਆ, ਤੁਹਾਨੂੰ ਉਹਦਾ ਵੀ ਸ਼ੌਂਕ ਕਰਾਵਾਂਗੇ। ਚਲੋ ਨਾਲ ਤੁਹਾਨੂੰ ਆਪਾਂ ਆਪਣੇ ਕਬੂਤਰਾਂ ਦਾ ਤੇ ਕਬੂਤਰਾਂ ਦੇ ਬੱਚੇ ਦਾ ਵੀ ਸ਼ੌਂਕ ਕਰਾਉਂਦੇ ਆਂ। ਲੋ ਬਾਬਿਓ, ਕਰੋ ਚੈੱਕ, ਆਹ ਆਪਣੀ ਕਬੂਤਰੀ ਆ, ਆਹ ਬੈਠੀ ਬੱਚੇ ਦੇ ਕੋਲ। ਇਹ ਆਪਾਂ ਬੱਚਾ ਹੈਂਡ ਟੇਮ ਕਰਾਂਗੇ, ਹੱਥ ਤੇ ਲਾਵਾਂਗੇ। ਆਹ ਵਾ ਆਪਣਾ ਵੱਡਾ ਕਬੂਤਰ ਮੇਨ ਚਿੱਟੀਆਂ ਵਾਲਾ। ਦੱਸਿਓ ਕਿੱਦਾਂ ਲੱਗਾ ਕਮੈਂਟਾਂ 'ਚ। ਇਹ ਜੋੜੀ ਫੇਰ ਆਂਡੇ ਲਾਉਣ ਵਾਲੀ ਆ, ਕੋਈ ਨਹੀਂ ਆਪਾਂ ਇਹਨਾਂ ਦੇ ਬੱਚੇ ਕਢਾਵਾਂਗੇ। ਆਹ ਆਪਣੀ ਕਬੂਤਰੀ ਆ, ਦੱਸਿਓ ਕਿੱਦਾਂ ਲੱਗੇ ਆਪਣੇ ਜਾਨਵਰ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਆਪਣੇ ਜਾਨਵਰ। ਦੱਸਿਓ। ਆਹ ਕਬੂਤਰਾਂ ਦਾ ਬੱਚਾ ਵਾ, ਬਹੁਤ ਤਕੜਾ ਹੋ ਚੱਲਾ, ਇਹਨੂੰ ਆਪਾਂ ਹੈਂਡ ਟੇਮ ਵੀ ਕਰਾਂਗੇ। ਤੇ ਤੁਹਾਨੂੰ ਆਪਾਂ ਜਿਹੜੇ ਨਵੇਂ ਚੂਚੇ ਲਿਆਂਦੇ ਆ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਇਹਨਾਂ ਦਾ ਖੁੱਡਾ ਲਾ ਦਈਏ। ਇੱਧਰ ਆਪਣੇ ਕੁੱਕੜ ਵਾ, ਇਹ ਵੀ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਕਰੋ ਚੈੱਕ, ਦੱਸਿਓ ਕਿੱਦਾਂ ਲੱਗੇ ਕਮੈਂਟਾਂ ਦੇ ਵਿੱਚ। ਕੱਲ੍ਹ ਆਪਾਂ ਖੁੱਲ੍ਹੇ ਛੱਡੇ ਸੀ, ਅੱਜ ਆਪਾਂ ਛੱਡੇ ਨਹੀਂ। ਦੱਸਿਓ ਕਿੱਦਾਂ ਲੱਗੇ ਇਹ ਵੀ ਕਮੈਂਟਾਂ ਦੇ ਵਿੱਚ। ਇਹਨਾਂ ਦਾ ਵੀ ਖੁੱਡਾ ਆਪਾਂ ਲਾ ਦਿੱਤਾ ਬਾਬਿਓ। ਵੱਧ ਤੋਂ ਵੱਧ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਲੋੜ ਆ। ਇੱਧਰ ਆਪਾਂ ਵਾਂ ਤੇ ਚਲੋ ਹੁਣ ਤੁਹਾਨੂੰ ਆਪਾਂ ਕਰਾਉਂਦੇ ਆਂ ਆਪਣੇ ਨਵੇਂ ਚੂਚਿਆਂ ਦਾ ਸ਼ੌਂਕ। ਆਪਾਂ ਬਸ ਹੌਲੀ ਹੌਲੀ ਇੱਦਾਂ ਹੀ ਚੂਚੇ ਵਧਾ ਲੈਣੇ ਆ। ਕਰੋ ਚੈੱਕ, ਆਹ ਆਪਣੇ ਚੂਚੇ ਆ, ਆਪਾਂ ਸਾਰੇ ਤਾੜੇ ਹੋਏ ਆ। ਉਹ ਆਪਣਾ ਇੱਕ ਚੂਚਾ ਤਾੜਿਆ ਹੋਇਆ ਪੱਠਾ। ਆਹ ਆਪਣੇ ਜਿਹੜੇ ਆਪਾਂ ਨਵੇਂ ਲਿਆਂਦੇ ਸੀ, ਤੁਹਾਨੂੰ ਖੁੱਡਾ ਖੋਲ੍ਹ ਕੇ ਸ਼ੌਂਕ ਕਰਾਉਂਦੇ ਆ। ਕਰੋ ਚੈੱਕ ਬਾਬਿਓ, ਇਹਨਾਂ ਦੇ ਮੂਹਰੇ ਆਪਾਂ ਲਾਇਆ ਸੀ ਤੱਪੜ। ਦੱਸਿਓ ਕਿੱਦਾਂ ਲੱਗੇ ਕਮੈਂਟਾਂ ਦੇ ਵਿੱਚ। ਇਹ ਆਉਣ ਨੂੰ ਬਾਹਰ ਕਰਦੇ, ਬਾਹਰ ਆਪਾਂ ਛੱਡਣੇ ਨਹੀਂ ਗੇ। ਬਾਹਰ ਪੈਣ ਡਿਆ ਬਾਬਿਓ ਮੀਂਹ, ਬਾਹਰ ਮੀਂਹ ਪੈਣ ਡਿਆ ਵਾ, ਆਪਾਂ ਛੱਡ ਨਹੀਂ ਸਕਦੇ, ਇਸ ਕਰਕੇ ਇਹਨਾਂ ਨੂੰ ਆਪਾਂ ਅੰਦਰ ਹੀ ਰੱਖਿਆ ਹੋਇਆ ਵਾ, ਬਾਹਰ ਨਹੀਂ ਆਪਾਂ ਛੱਡਣਾ ਇਹਨਾਂ ਨੂੰ। ਬਾਹਰ ਮੀਂਹ ਪੈਣ ਡਿਆ। ਦੱਸਿਓ ਕਿੱਦਾਂ ਦੇ ਲੱਗੇ ਆਪਣੇ ਕਬੂਤਰ, ਉਹ ਕਬੂਤਰ ਨਹੀਂ, ਸੌਰੀ ਬਾਬੇ, ਚੂਚੇ। ਹੌਲੀ ਹੌਲੀ ਆਪਾਂ ਚੂਚੇ ਵਧਾਵਾਂਗੇ। ਜਿੱਦਣ ਦੇ ਬਾਬੇ ਆਪਾਂ ਨਵੇਂ ਚੂਚੇ ਲਿਆਂਦੇ, ਮੀਂਹ ਪੈਣ ਡਿਆ ਵਾ। ਖੁੱਡਾ ਇਹਨਾਂ ਦਾ ਦਿੰਨੇ ਆ ਲਾ।
ਆਹ ਦੇਖੋ, ਆਪਾਂ ਇਹਨਾਂ ਦੇ ਮੂਹਰੇ ਬਾਅਦ ਚ ਪੱਲੀਆਂ ਪੁੱਲੀਆਂ ਲਾਈਆਂ, ਵਾਛੜ ਨਾ ਜਾਵੇ ਅੰਦਰ। ਦੇਖੋ, ਇੱਥੇ ਬਾਬੇ ਗਾਰਾ ਹੋ ਜਾਂਦਾ ਆਪਣੀ ਕੁੜੀ ਦੀ। ਇੱਥੇ ਵੀ ਆਪਾਂ ਮਿੱਟੀ ਪਾਵਾਂਗੇ ਤੇ ਵੱਧ ਤੋਂ ਵੱਧ ਕਰੋ ਸਪੋਰਟ। ਅੱਜ ਆਪਾਂ ਲਿਆਂਦਾ ਬਾਬੇ ਡੰਗਰਾਂ ਵਾਸਤੇ ਚਾਰ, ਕਰੋ ਚੈੱਕ। ਇਹ ਆਪਾਂ ਡੰਗਰਾਂ ਵਾਸਤੇ ਚਾਰ ਲੈ ਕੇ ਆਂਦਾ, ਡੰਗਰਾਂ ਆਪਾਂ ਆਪਣੇ ਨੂੰ ਚਾਰ ਪਾਉਂਦੇ ਹੁੰਦੇ ਆ। ਕਰੋ ਚੈੱਕ ਬਾਬਿਓ, ਆਹ ਆਪਣੀਆਂ ਬੱਕਰੀਆਂ ਵਾ, ਦੱਸਿਓ ਕਿੱਦਾਂ ਦੀਆਂ ਲੱਗੀਆਂ ਕਮੈਂਟਾਂ ਦੇ ਵਿੱਚ। ਆਪਾਂ ਡੇਲੀ ਤੇ ਡੇਲੀ ਵਲੌਗ ਪਾਇਆ ਕਰਾਂਗੇ। ਕਬੂਤਰ ਵੀ ਆਪਾਂ ਕੋਈ ਨਹੀਂ ਜਲਦੀ ਨਵੇਂ ਲੈ ਕੇ ਆਵਾਂਗੇ। ਵੱਧ ਤੋਂ ਵੱਧ ਸਪੋਰਟ ਕਰੋ। ਆਹ ਆਪਣਾ ਮਾਲ ਡੰਗਰ ਆ, ਦੱਸਿਓ ਕਿੱਦਾਂ ਦਾ ਲੱਗਾ ਕਮੈਂਟਾਂ ਦੇ ਵਿੱਚ। ਇਹ ਸ਼ੀਸ਼ੇ ਦੱਸਿਓ ਕਿੱਦਾਂ ਦਾ ਲੱਗਾ ਆਪਣਾ ਮਾਲ ਡੰਗਰ। ਤੇ ਚਲੋ ਫਿਰ ਬਾਬਿਓ, ਆਪਾਂ ਮਿਲਦੇ ਆਂ ਅਗਲੇ ਵਲੌਗ 'ਚ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਕਰੋ ਸਬਸਕ੍ਰਾਈਬ। ਬਾਏ ਬਾਏ ਜੀ ਸਾਰੇ ਵੀਰ।